ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ? ਸਾਹ ਆਏ ਨਾ ਆਏ। ਜੇ ਮੂਰਖ ਨੂੰ ਦਸ ਹਜ਼ਾਰ ਵੋਟਾਂ ਨੇ, ਦੂਸਰੇ ਨੂੰ ਇੱਕ ਹਜ਼ਾਰ ਵੋਟ ਹੈ, ਕੌਣ ਜਿੱਤੇਗਾ? ਸੋ ਮੂਰਖ ਮੂੰਹ ਦੀ ਰੱਖ। ਸੋ ਕਿਰਤ ਕਰਨਾ ਮੂਰਖ ਵੀ ਚੰਗਾ ਹੈ। ਸੋ ਬਚ ਬਚਾ ਕੇ ਚੱਲਣਾ, ਤੂੰ ਪੰਥ ਦੀ ਚਿੰਤਾ ਨਾ ਕਰ। ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪੰਥ ਹੈ। ਅੱਖਾਂ ਰਸਤਾ ਵੇਖਣਗੀਆਂ, ਚੱਲਣਾ ਪੈਰਾਂ ਨਾਲ ਪਏਗਾ, ਮਨ ਨਾਲ ਚੱਲਣਾ ਪਏਗਾ। ਸੋ ਗਿਆਨ ਹੋ ਜਾਣਾ ਨਹੀਂ, ਇਦੋਂ ਅੱਗੇ ਹੈ ਜੀਵਨ। ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਗੱਲਾਂ ਨਾਲ ਗੱਲ ਨਹੀਂ ਬਣਨੀ, ਬੀਜ ਬੀਜਣਾ ਪਏਗਾ, ਮਿਹਨਤ ਕਰਨੀ ਪਏਗੀ। ਸੋ ਕਹਿੰਦੇ ਮਨ ਨਹੀਂ ਲੱਗਦਾ। ਅਜੇ ਤਾਂ ਬੀਜ ਬੀਜਿਆ ਹੈ, ਸਲਾਹ ਕਰ ਰਿਹਾ ਹੈ, ਆਹ ਕੰਮ ਕਰੀਏ, ਫਿਰ ਨੈਗੇਟਿਵ ਪੁਆਇੰਟ ਮਨ 'ਚ ਆ ਜਾਂਦੇ ਹਨ। ਕਈ ਤਰ੍ਹਾਂ ਦੇ ਜਾਨਵਰ, ਜੰਗਲੀ ਜਾਨਵਰ ਪੈਂਦੇ ਹਨ, ਇਹ ਕੀਟ ਪੈਂਦੇ ਹਨ, ਇਹ ਸੁੰਡੀਆਂ, ਕੀੜੇ ਮਕੌੜੇ ਫਸਲ ਨੂੰ ਖਾਂਦੇ ਹਨ। ਸੋ ਇੱਕ ਦੁੱਖ ਸੌ ਸੁੱਖ ਲੈ ਕੇ ਆਉਂਦਾ ਹੈ। ਦੁੱਖ ਹੀ ਸਾਡੀ ਜ਼ਿੰਦਗੀ ਚ ਨਿਖਾਰ ਆਏਗਾ। ਸੋ ਦੁੱਖ ਦਾਰੂ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਸਭ ਕੁਝ ਇਸ ਸਰੀਰ ਚੋਂ ਮਿਲੇਗਾ। ਇਹ ਪੇਟੂ ਨਹੀਂ ਬਣਨਾ, ਤੰਦਰੁਸਤੀ ਵਾਸਤੇ ਖਾਣਾ ਹੈ। ਜਿੰਨਾ ਥੋੜਾ ਖਾਵਾਂਗੇ, ਵਾਰ-ਵਾਰ ਖਾਵਾਂਗੇ, ਠੀਕ ਰਹੇਗਾ। ਸਾਡੀ ਮਸ਼ੀਨਰੀ ਨੂੰ ਨਾ, ਇਹ ਦਿਨ ਰਾਤ ਚੱਲਦੀ ਰਹਿੰਦੀ ਹੈ। ਕੁਛ ਘੁੱਗਣੇ ਹਨ, ਉਹਨਾਂ ਦੇ ਬਾਰਾਂ ਵਜੇ ਤੋਂ ਰਾਤ ਨੂੰ ਰਾਤ ਹੁੰਦੀ ਹੈ, ਸਵੇਰੇ ਫਿਰ ਸੱਤ ਅੱਠ ਵਜੇ ਉੱਠਦੇ ਹਨ। ਠੀਕ ਹੈ, ਸੱਤ ਤੋਂ ਨੌਂ ਘੰਟੇ ਨੀਂਦ ਜ਼ਰੂਰੀ ਹੈ ਸਰੀਰ ਨੂੰ। ਬੱਚੇ, ਨਿੱਕੇ ਬੱਚੇ ਨੂੰ, ਉਹਨੂੰ ਦੁੱਗਣੀ ਨੀਂਦ ਚਾਹੀਦੀ ਹੈ, ਉਹ ਅਠਾਰਾਂ ਘੰਟੇ ਸੋਏਗਾ। ਸੱਤ ਤੋਂ ਨੌਂ ਘੰਟੇ ਸਾਨੂੰ ਨੀਂਦ ਜ਼ਰੂਰੀ ਹੈ। ਇਹ ਗਿਨੀ ਬੁੱਕ 'ਚ ਘੱਟ ਨੀਂਦ ਵਾਲੇ ਨੇ ਨਹੀਂ, ਇਹ ਗਿਨੀ ਬੁੱਕ 'ਚ ਨਾਂ ਲਿਖਾਣਾ।
ਗਲਤ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਸਿਸਟਮ ਰੂਪ ਹਾਂ। ਸੋ ਮੱਸਿਆ, ਸੰਗਰਾਂਦਾਂ, ਪੂਰਨਮਾਸ਼ੀਆਂ, ਦਸਵੀਆਂ, ਬਰਸੀਆਂ, ਗੁਰਪੁਰਬ ਮਨਾਣੇ, ਇੱਕ ਗੁਰੂ ਨਾਲ ਜੋੜਨ ਦਾ ਇਹ ਮਾਰਗ ਬਣਾਇਆ ਹੈ। ਅਮੀਰ ਬੰਦੇ ਵਾਸਤੇ ਤੇ ਰੋਜ਼ ਹੀ ਦੀਵਾਲੀ ਹੈ, ਗਰੀਬ ਬੰਦਾ ਵੀ। ਸੋ ਛੱਤੀ ਤਰ੍ਹਾਂ ਦੇ ਪਦਾਰਥ ਗੁਰੂ ਘਰੋਂ ਛਕੇ। ਇਹ ਵੀਹ ਰੁਪਏ ਦਾ ਲੰਗਰ, ਉਦੋਂ ਵੀਹ ਰੁਪਏ ਕਿੱਥੇ ਸੀ? ਚਲੋ ਉਦੋਂ ਅਨਾਜ ਦੀ ਵੀ ਕਮੀ ਸੀ। ਭੁੱਖ ਇੱਕ ਮੌਤ ਤੋਂ ਵੱਡਾ ਦੁੱਖ ਹੈ। ਗੱਲ ਕਰ ਦੇਣੀ ਬਹੁਤ ਸੌਖੀ ਹੈ। ਇੱਕ ਇੱਕ ਦੋ ਦੋ ਦਿਨ ਸਾਡੇ ਬਜ਼ੁਰਗਾਂ ਦੇ, ਦਾਦਿਆਂ ਦੇ, ਪਿਤਾ ਦੇ ਟਾਈਮ ਕਈ ਵਾਰ ਅੱਗ ਨਹੀਂ ਸੀ ਬਲਦੀ, ਅਨਾਜ ਦੀ ਵੀ ਕਮੀ ਸੀ। ਸਾਡੇ ਕੰਨਾਂ 'ਚ ਪਾਇਆ ਗਿਆ ਅਨਾਜ ਦੀ ਕਮੀ। ਅਸੀਂ ਇਹ ਆਪਣੀ ਪੀੜ੍ਹੀ ਨੂੰ ਸਿੱਖਿਆ ਦੇਣੀ ਸੀ। ਹਰੀ ਕ੍ਰਾਂਤੀ ਲਿਆ ਤੇ ਵੱਡੇ ਵੱਡੇ ਢੇਰ ਲਾਤੇ। ਅੱਜ ਇੱਕ ਜਣਾ ਹੀ ਜਿੰਨਾ ਸਾਰੇ ਪਿੰਡ 'ਚ ਅਨਾਜ ਹੁੰਦਾ ਹੈ, ਇੱਕ ਜਣਾ ਹੀ ਪ੍ਰਾਪਤ ਕਰ ਦਿੰਦਾ ਹੈ ਵੱਡੇ ਢੇਰ। ਸਾਡੇ ਕੰਨਾਂ 'ਚ ਪਾਤਾ, ਬੱਚੇ ਪੜ੍ਹੋ, ਪ੍ਰਾਈਵੇਟ ਸਕੂਲਾਂ 'ਚ ਪੜ੍ਹੋ। ਅਸੀਂ ਪ੍ਰਾਈਵੇਟ ਸਕੂਲਾਂ ਨੂੰ ਜਾਣ ਲੱਗ ਪਏ। ਸਾਡੇ ਕੰਨਾਂ 'ਚ ਪਾਇਆ ਗਿਆ ਵਿਦੇਸ਼ ਜਾਓ, ਅਸੀਂ ਵਿਦੇਸ਼ ਚਲੇ ਗਏ। ਸਾਡੇ ਕੰਨਾਂ 'ਚ ਪਾਤਾ ਪਪੂਲਰ ਲਾਓ, ਗੰਨਾ ਲਾਓ। ਜਿਹੜੇ ਕੰਮ ਨੂੰ ਸਾਡੇ ਕੰਨਾਂ 'ਚ ਪਾਇਆ ਗਿਆ, ਅਸੀਂ ਪ੍ਰਾਪਤੀਆਂ ਕੀਤੀਆਂ ਵੱਡੀਆਂ। ਸੋ ਅੱਜ ਜੋ ਕਹਿੰਦੇ ਲਾਲੇ ਬਾਣੀਏ ਇਹੀ ਦੁਕਾਨ ਖੋਲ੍ਹ ਸਕਦੇ ਨਹੀਂ। ਸੋ ਅੱਜ ਗਿਆਨ ਦਾ ਯੁੱਗ ਹੈ, ਵਿਗਿਆਨ ਦਾ ਯੁੱਗ ਹੈ। ਗੁਰਬਾਣੀ ਤੇ ਖੋਜ ਚੱਲ ਰਹੀ ਹੈ। ਨਾਸਾ ਵਾਲਿਆਂ ਨੇ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੈ। ਧਰਤੀ ਪਰੈ ਹੋਰ ਹੋਰ। ਸੋ ਸਭ ਕੁਛ ਐਡਵਾਂਸ ਦੱਸਿਆ ਹੈ। ਕਈ ਸੂਰਜ ਹਨ, ਧਰਤੀਆਂ ਕਈ ਹਨ, ਸਭ ਖੇਲ ਬੇਅੰਤ ਹੈ। ਮੂਰਖ ਕਈ ਹਨ, ਸਿਆਣੇ ਕਈ ਹਨ, ਸੰਤ ਕਈ ਹਨ, ਪੰਡਤ ਕਈ ਹਨ, ਵੇਦ ਕਈ ਹਨ, ਕੋਈ ਖਾਣ ਵਾਲਾ ਹੈ, ਕੋਈ ਕਮਾਉਣ ਵਾਲਾ ਹੈ। ਐਸਾ ਖੇਲ ਹੈ ਪ੍ਰਭੂ ਦਾ। ਸੋ ਇਹ ਖਲੋਤੇ ਰਹਿਣਾ ਠੀਕ ਹੈ, ਸਰੀਰ ਦਾ ਸਰਕਲ ਚੱਲੇਗਾ। ਕਈ ਨਾ ਦਾਸ ਨੇ ਇਹ ਉੱਨੀ ਵੀਹ ਦੁਕਾਨਦਾਰ ਦੁਕਾਨ 'ਚ ਖਲੋਣ ਵਾਸਤੇ ਕਹਿਤਾ, ਠੀਕ ਹੈ, ਦੁਕਾਨਦਾਰ ਨੇ ਬਾਰਾਂ ਘੰਟੇ ਦੁਕਾਨ ਖੋਲ੍ਹਣੀ ਹੁੰਦੀ ਹੈ, ਉਹਦੇ ਕੋਲ ਸੈਰ ਆਪਣੀ ਸਿਹਤ ਵੱਲੀ ਘੱਟ ਹੀ ਟਾਈਮ ਹੁੰਦਾ ਹੈ। ਬੱਚਿਆਂ 'ਚ ਵੀ ਟਾਈਮ ਦੇਣਾ ਹੈ, ਪਰਿਵਾਰ 'ਚ ਵੀ ਦੇਣਾ ਹੈ ਟਾਈਮ। ਦੁਕਾਨ ਵੀ ਅੱਜ ਮਹਿੰਗਾਈ ਦਾ ਜ਼ਮਾਨਾ ਹੈ, ਰੋਟੀ ਪ੍ਰਾਪਤ ਕਰਨੀ ਬਹੁਤ ਔਖੀ ਹੈ। ਇਹ ਰਿਜ਼ਕ ਲਈ ਜਿੱਥੇ ਚੁੰਝ ਦਿੱਤੀ ਹੈ, ਸੋ ਉੱਥੇ ਰਿਜ਼ਕ ਵੀ ਦਿੱਤਾ ਹੈ, ਦਾਣੇ ਦਾਣੇ ਤੇ ਮੋਹਰ ਹੈ। ਸੋ ਕਹਿੰਦੇ ਮੇਰੀ ਵਾਰੀ ਆਈ, ਪਰਮੇਸ਼ਰ ਨੇ ਦਾਣੇ ਖਿਲਾਰ ਤੇ, ਅਸੀਂ ਦਾਣੇ ਚੁਗ ਰਹੇ ਹਾਂ। ਕਹਿੰਦੇ ਬੋਰੀਆਂ ਤੇ ਨਾ ਮੋਹਰ ਲੱਗ ਜੇ, ਦਾਣੇ ਤੇ ਤੇ ਠੀਕ ਹੈ ਮੋਹਰ ਲੱਗੀ। ਸੋ ਇਹ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਅੰਮ੍ਰਿਤ ਵੀ ਅੰਦਰੋਂ ਪ੍ਰਾਪਤ ਹੋਏਗਾ, ਜ਼ਹਿਰ ਵੀ ਅੰਦਰੋਂ ਪ੍ਰਾਪਤ ਹੋਏਗਾ। ਕੀ ਪ੍ਰਾਪਤ ਕਰਨਾ ਹੈ? ਖਲੋਤੇ ਰਹਾਂਗੇ ਅਸੀਂ, ਨੀਂਦ ਵੀ ਠੀਕ ਆਏਗੀ, ਸਾਡਾ ਦਿਮਾਗ ਵੀ ਠੀਕ ਰਹੇਗਾ। ਸੋ ਇਹ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਦੁੱਖ ਕਿਉਂ ਹਨ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਸਮਝ ਲੱਗ ਗਈ, ਅਸੀਂ ਤਰ ਜਾਂਗੇ। ਅਸੀਂ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਪੁੱਠੇ ਬਰਤਨ 'ਚ ਕੁਛ ਨਹੀਂ ਸਮਾਣਾ। ਇਹ ਖੁੱਡ ਕੁੱਟਿਆਂ ਸੱਪ ਨਹੀਂ ਮਰਨਾ। ਸੋ ਕਮਾਈ ਕਰਨੀ ਪਏਗੀ, ਮਿਹਨਤ ਕਰਨੀ ਪਏਗੀ, ਮਸ਼ੱਕਤ ਘਾਲਣੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਮਨ ਚੂ ਜੋ ਸਰੂਪ ਹੈ, ਆਪਣਾ ਮੂਲ ਪਛਾਣ ਹੈ। ਕੀ ਕਰਨਾ ਹੈ, ਕਿਉਂ ਕਰਨਾ ਹੈ, ਇਹ ਜਦੋਂ ਪਤਾ ਲੱਗ ਗਿਆ, ਸਹਿਜੇ ਬਾਜੀ ਜਿੱਤ ਜਾਏਗਾ। ਅੰਮ੍ਰਿਤ ਅੰਦਰੋਂ ਹੀ ਪੈਦਾ ਹੋਏਗਾ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਨ ਆਇਆ। ਲਬ ਲੋਭ ਹੰਕਾਰ ਚੂਕਾ, ਸਤਿਗੁਰ ਭਲਾ ਭਾਇਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਸੋ ਜੇ ਕਿਸੇ ਕੋਲ ਚੀਜ਼ ਹੋਏਗੀ, ਉਹ ਹੀ ਦੇਵੇਗਾ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੱਜੇ ਜਾਣਾ, ਖੱਬੇ ਜਾਣਾ, ਕਿੰਨਾ ਚਿਰ ਕੋਈ ਦੱਸੇਗਾ? ਅੱਖਾਂ ਮੀਟ ਕੇ ਦੇਖ ਲਓ, ਇਹ ਅੰਦਰ ਅੱਗੇ ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ।
ਇਹ ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਨਿੱਕੇ ਨਿੱਕੇ ਨੌ ਦਰਵਾਜ਼ੇ ਹਨ, ਸੋ ਇਹਨਾਂ ਦਾ ਵੀ ਖਿਆਲ ਰੱਖਣਾ ਪਏਗਾ। ਨੌ ਨੂੰ ਮਾਰ ਕੇ ਫਿਰ ਤੂੰ ਸਿੰਘਾਸਨ ਤੇ ਬਹਿ ਸਕਦਾ ਹੈ। ਫਿਰ ਇਹ ਦਸਵਾਂ ਦਰਬਾਰ ਖੁੱਲ੍ਹੇਗਾ, ਫਿਰ ਆਨੰਦ ਆਏਗਾ। ਪਹਿਲਾਂ ਨਕਲੀ ਚੀਜ਼ ਪਾਈ ਜਾਂਦੀ ਹੈ। ਪਾਣੀ ਲੈਣ ਲਈ ਧਰਤੀ 'ਚ ਪਾਣੀ ਬੋਰ ਕਰਨ ਲਈ ਪਾਣੀ ਪਾਇਆ ਜਾਂਦਾ ਹੈ। ਪਹਿਲੋਂ ਫਿਸਕਵਾਲ ਦਾ ਪਾਣੀ ਉਤਰ ਜਾਂਦਾ ਸੀ, ਗੋਹਾ ਪਾ ਕੇ ਬੋਰ 'ਚ ਪਾਣੀ ਪਾਇਆ ਜਾਂਦਾ ਸੀ, ਨਲਕੇ ਦਾ ਵੀ ਪਾਣੀ ਉਤਰ ਜਾਂਦਾ ਸੀ। ਅਜੇ ਤੇ ਉੱਪਰਲਾ ਆਇਆ ਗੰਧਲਾ ਪਾਣੀ, ਨੀਚੋਂ ਜਦੋਂ ਉੱਠਿਆ ਨਾ, ਵੱਡਾ ਭੰਡਾਰਾ ਹੈ। ਧਰਤੀ 'ਚ ਬੀਜ ਪਾਉਣ ਲਈ, ਬੀਜ ਲੈਣ ਲਈ ਬੀਜ ਬੀਜਣਾ ਪਏਗਾ। ਉੱਤੇ ਹਜ਼ਾਰਾਂ ਕਵਰ ਹੈ ਉਹਦੀ ਸੁਰੱਖਿਆ ਲਈ, ਵਿੱਚ ਮਾੜੀ ਜਿਹੀ ਸ਼ਕਤੀ ਹੈ ਪਰਮੇਸ਼ਰ ਦੀ। ਡਾਕਟਰ ਕਹਿੰਦਾ, ਬਾਪੂ ਜੀ ਕਹਿੰਦੇ ਅੱਖਾਂ ਦੇਖੋ ਡਾਕਟਰ ਸਾਹਿਬ। ਡਾਕਟਰ ਕਹਿੰਦਾ ਇਹਦੇ ਪਿੱਛੋਂ ਜੋਤ ਖਤਮ ਹੈ, ਅੱਖਾਂ ਨਹੀਂ ਵੇਖ ਰਹੀਆਂ, ਪਿੱਛੇ ਪਰਮੇਸ਼ਰ ਨੇ ਇਹ ਮਾਸ ਦੇਖ ਰਿਹਾ ਹੈ, ਮਾਸ ਸੁਣ ਰਿਹਾ ਹੈ, ਮਾਸ 'ਚ ਦਿਲ ਧੜਕ ਰਿਹਾ ਹੈ, ਖੂਨ ਬਣ ਰਿਹਾ ਹੈ। ਅਰਬਾਂ ਖਰਬਾਂ ਦਾ ਬਿਲੀਅਨ ਟ੍ਰਿਲੀਅਨ ਅੰਦਰ ਹਿਸਾਬ ਕਿਤਾਬ ਹੈ ਜੋ ਨਿੱਕੇ ਨਿੱਕੇ ਜੀਵ ਹਨ। ਸੋ ਇਹ ਦਹੀਂ ਵੀ ਛਕ ਲਿਆ ਕਰੇ, ਲੱਸੀ, ਘਿਓ। ਜਿਵੇਂ ਪਹਿਲੋਂ ਮੋਟਰ ਨੂੰ ਵਾਰਨਿਸ਼ ਕਰੀਦੀ ਸੀ, ਇਹ ਸਾਡੀਆਂ ਨਾੜਾਂ ਨੂੰ ਉੱਤੇ ਵਾਰਨਿਸ਼ ਹੈ। ਨਾੜ ਨਾਲ ਨਾੜ ਜੁੜ ਗਈ ਨਾ, ਨਹੀਂ ਫਿਰ ਡੈੱਡ ਹੋ ਜਾਣਾ ਹੈ। ਕਹਿੰਦੇ ਇਹ ਅਟੈਕ ਹੋ ਗਿਆ। ਘਿਓ ਵੀ ਜ਼ਰੂਰੀ ਹੈ। ਅੱਜ ਨਾ ਦੁੱਧ ਤੇ ਮਲਾਈ ਵੇਖ ਕੇ ਨਾ ਬੱਚੇ ਭੱਜ ਜਾਂਦੇ ਹਨ, ਦੁੱਧ ਨਹੀਂ ਛਕਦੇ। ਠੀਕ ਹੈ, ਚਿੱਟੀਆਂ ਚਿੱਟੀਆਂ ਚੀਜ਼ਾਂ ਤੋਂ ਬਚਣਾ ਪਏਗਾ। ਸਾਡੀ ਉਮਰ ਦੀ ਸਾਡੀ ਖੁਰਾਕ ਹੈ, ਬੱਚਿਆਂ ਦੀ ਖੁਰਾਕ ਅੱਡ ਹੈ। ਸੋ ਜਿੰਨਾ ਹੱਥ 'ਚ ਭੋਜਨ ਆਉਂਦਾ ਹੈ, ਇੰਨੀ ਪਚਾਣ ਦੀ ਤਾਕਤ ਹੈ ਸਾਡੇ, ਪੇਟੂ ਨਹੀਂ ਬਣਨਾ। ਸੋ ਇਹ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਜਦੋਂ ਅੰਦਰੋਂ ਭੰਡਾਰਾ ਉੱਠੇਗਾ, ਸੋ ਫਿਰ ਇਹ ਵੱਡਾ ਭੰਡਾਰਾ ਹੋਏਗਾ। ਸੋ ਮਨ ਦੀ ਸ਼ਕਤੀ ਬਹੁਤ ਹੈ, ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਹੀ ਖੇਲ ਹੈ। ਮਨ ਨਾਲ ਫੀਲਿੰਗ ਕਰਨੀ ਹੈ। ਗੁਰੂ ਘਰ ਮੱਸਿਆ, ਸੰਗਰਾਂਦ, ਬਰਸੀਆਂ, ਗੁਰਪੁਰਬ ਮਨਾਏ ਜਾਂਦੇ ਹਨ ਤਾਂ ਕਿ ਗਰੀਬ ਵਾਸਤੇ ਵੀ ਛੱਤੀ ਤਰ੍ਹਾਂ ਦੇ ਪਦਾਰਥ ਉਹ ਵੀ ਛਕੇ। ਅਮੀਰ ਵਾਸਤੇ ਤੇ ਰੋਜ਼ ਦੀਵਾਲੀ ਹੈ, ਗਰੀਬ ਕਿੱਧਰ ਜਾਏ? ਅਮਲ ਜ਼ਰੂਰੀ ਹੈ ਸਰੀਰ ਨੂੰ, ਅਮਲ ਨਾਲ ਸਰੀਰ ਚੱਲ ਰਿਹਾ ਹੈ। ਸੱਚਾ ਅਮਲ ਲੈਣਾ ਹੈ, ਉਹ ਗੁਰੂ ਕੋਲ ਹੈ। ਅੰਮ੍ਰਿਤ ਬਿੱਖ ਸਾਨੂੰ ਚੰਗੀ ਲੱਗਦੀ ਹੈ। ਸਾਡੇ ਵਰਗੇ ਨਾ ਅੰਮ੍ਰਿਤ ਵਰਗਾ ਦੁੱਧ ਵੇਚ ਕੇ ਇਹ ਸ਼ਰਾਰਤੀ ਪਾਣੀ ਪੀਂਦੇ ਹਨ। ਮੈਂ ਅੱਖਾਂ ਨਾਲ ਦਾਸ ਨੇ ਵੇਖੇ ਨੇ, ਅੱਖਾਂ ਨਾਲ ਵੇਖਿਆ ਹੈ। ਠੀਕ ਹੈ, ਜਦੋਂ ਸਮਝ ਆ ਗਈ ਨਾ, ਫਿਰ ਉਹਨੂੰ ਪੈਸਿਆਂ ਦਾ ਵੀ ਢੇਰ ਲਾ ਦੇ, ਉਹ ਰਸਤਾ ਬਦਲਣਾ ਆਪੇ ਹੀ ਬਦਲੇਗਾ। ਇਹ ਲੱਤ ਲੱਗ ਜਾਂਦੀ ਹੈ, ਆਦਤ ਕੋਈ ਵੀ ਛੱਡਣੀ ਬਹੁਤ ਔਖੀ ਹੈ। ਇਹ ਮਨ ਨਾਲ ਸੰਘਰਸ਼ ਕਰਨਾ ਪਏਗਾ, ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਖੋਜਣਾ ਪਏਗਾ, ਅੰਦਰੋਂ ਹੀ ਖੁਸ਼ੀ ਮਿਲੇਗੀ, ਤੰਦਰੁਸਤੀ, ਮਾਇਆ, ਬੱਚੇ, ਪਤਨੀ, ਸਭ ਕੁਝ। ਉਹ ਦਾਸ ਨੇ ਕਈ ਪੰਜਾਹ ਲੱਖ ਦੇ ਨੇੜੇ ਜੋ ਦਾਸ ਨੇ ਖੋਜ ਤੇ ਯੂ ਐਸ ਏ ਦੀ ਵਿੱਦਿਆ ਲਈ ਸੀ। ਸੋ ਆਪਣਾ ਬੱਚਾ ਵੀ ਇਹ ਉਹਦੇ ਤੇ ਵੀ ਖੋਜ ਚੱਲ ਰਹੀ ਹੈ। ਉਹ ਹੋ ਸਕਦਾ ਸਵਾ ਡੇਢ ਕੁਆਂਟਲ ਦਾ ਹੋਏ, ਕਹਿੰਦਾ ਰੱਬ ਕਰਦਾ ਜੋ ਕੁਛ, ਰੱਬ ਥੋੜ੍ਹਾ ਕਰਦਾ ਹੈ ਐਡਾ ਡੇਢ ਕੁਆਂਟਲ ਦਾ, ਸਵਾ ਕੁਆਂਟਲ ਦਾ। ਸੋ ਪਿੰਡ ਤੋਂ ਸਾਰਿਆਂ ਤੋਂ ਸਿਆਣਾ ਹੈ, ਬੀ ਏ ਕੀਤੀ ਹੈ, ਉਹਦੇ ਤੇ ਵੀ ਖੋਜ ਚੱਲ ਰਹੀ ਹੈ, ਖੋਜਣਾ ਹੈ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਆਹ ਮੋਬਾਇਲ ਦੀ ਖੋਜ ਆ, ਉੱਪਰੋਂ ਠਾਕੁਰ ਤੋਂ ਨਿਕਲਿਆ ਹੈ, ਇੱਥੇ ਹੈ ਸਾਰਾ ਸਾਰਾ ਕੁਛ। ਤੂੰ ਸ਼ੀਸ਼ੇ 'ਚ ਮੂੰਹ ਵੇਖਦਾ ਹੈ। ਸੋ ਇਹ ਮੋਰਨੀ ਦੀ ਟੋਰ ਟੁਰਦਾ ਹੈ, ਕੀ ਪ੍ਰਾਪਤ ਕਰਨਾ ਹੈ? ਮਿਲਿਆ ਹੋਇਆ ਮਿਲਾ ਸਕਦਾ ਹੈ, ਜਗਿਆ ਹੋਇਆ ਦੀਵਾ ਜਗਾ ਸਕਦਾ ਹੈ, ਜੋਤ ਨੇ ਜੋਤ 'ਚ ਮਿਲਣਾ ਹੈ। ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਜਿਉਂਦੇ ਜੀ ਜੋ ਕਰਨਾ ਹੈ, ਮਰਨ ਤੋਂ ਬਾਅਦ ਵੀ ਤੂੰ ਅਮਰ ਹੋਏਗਾ ਜੇ ਕੁਛ ਸੰਸਾਰ ਲਈ ਕਰਕੇ ਜਾਏਗਾ। ਸੋ ਮੈਂ ਆਪਣੇ ਆਪ ਦਾ ਸਭ ਤੋਂ ਆਪਣੇ ਆਪ ਨੂੰ ਜਾਣਦਾ ਹਾਂ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਲੋੜੀਂਦੇ ਪਦਾਰਥ ਪਰਮੇਸ਼ਰ ਨੇ ਫ੍ਰੀ ਤੇ ਦਿੱਤੇ ਹਨ। ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਵਿੱਦਿਆ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਤੋਂ ਬਿਨਾਂ, ਗਿਆਨ ਤੋਂ ਬਿਨਾਂ ਅਸੀਂ ਅੰਧੇ ਹਾਂ। ਫਿਰ ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਵਰਤਮਾਨ, ਭੂਤ ਕਾਲ, ਸੋ ਭਵਿੱਖ ਸਾਡੇ ਹੱਥ ਹੈ ਜੀ, ਪਰਮੇਸ਼ਰ ਨਾਲ ਹੀ ਹੈ। ਪਤੀ ਔਰ ਪਤਨੀ ਇੱਕ ਕਮਰੇ 'ਚ ਆ, ਸਾਡੀ ਬਣਦੀ ਨਹੀਂ ਹੈ, ਸੋ ਬਣਾਉਣੀ ਪਏਗੀ। ਉਹ ਅਸੀਂ ਸਾਰੀਆਂ ਇਸਤਰੀਆਂ ਹਾਂ, ਜ਼ੀਰੋ ਹਾਂ। ਸੋ ਜ਼ੀਰੋ ਦੀ ਕਦਰ ਕੀ ਹੈ ਜਿੰਨਾ ਚਿਰ ਏਕਾ ਦੂਆ ਤੀਆ ਨਾ ਲੱਗੇਗਾ। ਸੋ ਪਰਮੇਸ਼ਰ ਸਾਰਿਆਂ ਨੂੰ ਇੱਕ ਘੱਟ ਚੁਰਾਸੀ ਲੱਖ ਜੂਨ ਤੋਂ ਉੱਤਮ ਬਣਾਇਆ ਹੈ ਮਨੁੱਖ ਨੂੰ, ਸਾਰਿਆਂ ਨੂੰ ਚਲਾ ਰਿਹਾ ਹੈ, ਵਿੱਚ ਬੈਠਾ ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ, ਵਿੱਚ ਬੈਠਾ ਹੋਇਆ ਹੈ। ਸਭ ਕੁਝ ਉਹ ਆਪ ਹੀ ਹੈ ਜੀ। ਮੂਰਖ ਵੀ ਆਪ ਹੈ, ਸਿਆਣਾ ਵੀ ਆਪ ਹੈ, ਸਭ ਕੁਝ ਆਪ ਹੈ। ਭੈਣ ਭਾਈ, ਪਿਤਾ ਮਾਤਾ ਸਦੀਆਂ ਤੋਂ ਹੈ ਜੀ, ਪੱਕੇ ਕਾਨੂੰਨ ਬਣਾਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।